ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਹੋਰ ਕੀ ਹਾਲ ਚਾਲ ਆ? ਉਮੀਦ ਕਰਦੇ ਹਾਂ ਸਾਰੇ ਜਣੇ ਠੀਕ ਠਾਕ ਹੋਵੋਗੇ। ਲਓ ਜੀ, ਅੱਜ ਆਪਾਂ ਸਕੂਲ 'ਚ ਆਏ ਹੋਏ ਹਾਂ ਬਰਨਾਲੇ, ਬਾਬਾ ਗਾਂਧਾ ਸਕੂਲ ਦਾ ਗੇੜਾ ਲਾਉਣ ਆਏ ਹਾਂ। ਸਕੂਲ ਦੇ ਵਿੱਚ ਆਪਾਂ ਨੂੰ ਫੋਨ ਆਇਆ ਸੀ ਕਿਸੇ ਮੁੰਡੇ ਦਾ, ਉਹਨੇ ਕਿਤੇ ਜਾਣਾ ਸੀ ਜਿਹਦੀ ਗੱਡੀ ਆ, ਅਤੇ ਉਹਦੇ ਕਰਕੇ ਹੀ ਮੈਨੂੰ ਫੋਨ ਆਇਆ ਸੀ, ਕਹਿੰਦੇ ਵੀ ਗੇੜਾ ਲਾ ਦੇ, ਅਤੇ ਆਪਾਂ ਨੂੰ ਮਿਲ ਜਾਂਦਾ ਪੰਜ ਛੇ ਸੌ ਰੁਪਈਆ ਗੇੜਾ ਲਾਉਣ ਦਾ। ਘਰੇ ਫਰੀ ਸੀਗੇ, ਤਾਂ ਕਰਕੇ ਆਪਾਂ ਨੇ ਫਿਰ ਅੱਜ ਗੇੜਾ ਲਾਇਆ ਹੈਗਾ। ਅਤੇ ਬਣੇ ਰਹੋ ਵੀਡੀਓ ਦੇ ਨਾਲ, ਦਿਖਾਵਾਂਗੇ ਪੂਰੇ ਦਿਨ ਦਾ ਬਲੌਗ ਤੁਹਾਨੂੰ। ਇਹ ਸਕੂਲ ਆ ਬਰਨਾਲੇ ਦਾ, ਬਾਬਾ ਗਾਂਧਾ ਸਿੰਘ ਪਬਲਿਕ ਸਕੂਲ। ਇਹ ਸਕੂਲ ਆ ਜੀ ਇੱਥੋਂ ਦਾ। ਬੱਸਾਂ ਬੁੱਸਾਂ ਦਾ ਥੋੜ੍ਹੀ ਨੇ ਇੱਥੇ, ਬਾਹਲੀਆਂ ਪੰਦਰਾਂ ਸਤਾਰਾਂ ਕੁ ਬੱਸਾਂ ਨੇ ਇੱਥੇ, ਵੀਹ ਕੁ ਹੱਦ ਲਾ ਲਓ, ਵਿੱਚ ਆ ਛੋਟੀਆਂ ਭੁੰਡੀਆਂ ਭਾਂਡੀਆਂ ਜਿਹੀਆਂ ਲਾ ਕੇ। ਅਤੇ ਹਾਲੇ ਆਪਾਂ ਨੂੰ ਲੋਕਲ ਗੇੜੇ ਗੂੜੇ ਮਿਲ ਜਾਂਦੇ ਨੇ, ਲਾਈ ਜਾਂਦੇ ਆ। ਆਹ ਬੱਸ ਲੈ ਕੇ ਆਏ ਆ ਆਪਾਂ, ਇਹਦਾ ਗੇੜਾ ਲਾਉਣ ਆਇਆ ਅੱਜ। ਬਣੇ ਰਹੋ ਜੀ ਵੀਡੀਓ ਦੇ ਨਾਲ, ਦਿਖਾਵਾਂਗੇ ਤੁਹਾਨੂੰ। ਜਦੋਂ ਆਪਾਂ ਸਕੂਲ ਤੋਂ ਆ ਗਏ ਸੀ, ਸਕੂਲ ਤੋਂ ਆ ਆ ਕੇ ਆਪਾਂ ਗੱਡੀ ਖੜ੍ਹਾ ਕੇ, ਬੱਸ ਖੜ੍ਹਾ ਕੇ ਉੱਥੋਂ ਸਿੱਧਾ ਬਰਨਾਲੇ ਪਹੁੰਚ ਗਏ। ਆਪਣੀ ਕਾਰ ਦੀ ਸਰਵਿਸ ਰਹਿੰਦੀ ਸੀ ਕਰਾਉਣ ਵਾਲੀ, ਪੰਦਰਾਂ ਸੋਲਾਂ ਸੌ ਕਿਲੋਮੀਟਰ ਉੱਪਰ ਚੱਲੀ ਖੜ੍ਹੀ ਸੀ ਸਰਵਿਸ ਤੋਂ ਗੱਡੀ ਆਪਣੀ, ਅਤੇ ਉਹ ਕਰਾਉਣ ਆਏ ਆਪਾਂ ਬਰਨਾਲੇ। ਭੁੱਖ ਬਹੁਤ ਲੱਗੀ ਹੋਈ ਸੀ ਅਤੇ ਹੁਣ ਕੁਛ ਖਾਂਦੇ ਹਾਂ। ਸਮੋਸੇ ਲੈ ਕੇ ਆਏ ਨੇ ਵਰਕਸ਼ਾਪ ਵਾਲੇ, ਅਤੇ ਚਾਹ ਚੂਹ ਲਓ ਜੀ। ਸਮੋਸੇ ਮੰਗਵਾ ਲਏ ਇਹਨਾਂ ਨੇ, ਚਾਹ ਵੀ ਮੰਗਵਾ ਲਈ। ਇੱਕ ਦੋ ਮੁੰਡੇ ਹੋਰ ਬੈਠੇ ਸੀ, ਇੱਕ ਇੱਕ ਦੋ ਦੋ ਸਮੋਸੇ ਖਾ ਲਏ ਉਹਨਾਂ ਨੇ। ਅਤੇ ਮੈਂ ਕਿਹਾ ਵੀ ਮੈਂ ਚਾਹ ਨਾਲ ਖਾਊਂਗਾ, ਮੈਂ ਚਾਹ ਮੰਗਵਾਈ ਸੀ, ਦੋ ਕੱਪ ਧਰ ਗਿਆ ਬਾਈ। ਚਲੋ ਪਹਿਲਾਂ ਆਪਾਂ ਖਾ ਲਈਏ, ਸਰਵਿਸ ਆਪਣੀ ਚੱਲੀ ਜਾਂਦੀ ਆ, ਇੱਧਰ ਉਹ ਮੁੰਡਾ ਕਰੀ ਜਾਂਦਾ। ਬਾਹਰੇ ਹੋ ਕੇ ਦਿਖਾਉਣੇ ਆ ਫਿਰ, ਪਹਿਲਾਂ ਆਪਾਂ ਸਮੋਸਾ ਖਾ ਲਈਏ। ਲਓ ਜੀ, ਚਾਹ ਪਾਣੀ ਪੀ ਲਿਆ ਆਪਾਂ ਨੇ ਅਤੇ ਵਰਕਸ਼ਾਪ 'ਤੇ ਪਹੁੰਚੇ ਹੋਏ ਸੀ ਬਰਨਾਲੇ ਗੱਡੀ ਦੀ ਸਰਵਿਸ ਕਰਾਉਣ। ਸਰਵਿਸ ਆਪਾਂ ਕਰਾਈ ਜਾਂਦੇ ਹਾਂ, ਦਿਖਾਉਣੇ ਆ ਤੁਹਾਨੂੰ। ਲਓ ਇੱਧਰ ਗੱਡੀਆਂ ਧੋਈ ਜਾਂਦੇ ਨੇ ਅਤੇ ਇੱਧਰ ਸਰਵਿਸ ਚੱਲ ਰਹੀ ਹੈ ਸਾਰੀ। ਆਪਣੀ ਤਾਂ ਗੱਡੀ ਉਹ ਟੰਗ ਲਈ ਤਾਂ ਹਾਂ।
ਉਹ ਟੰਗਤੀ ਵਿਚਾਰੀ ਤਾਂ।
ਮੇਰੇ ਕੋਲ ਆ ਨੁੱਤਰ ਗਿਆ ਨਿਕਲ ਜਾ।
ਮਗਲੈਲ ਤਾਂ ਪੂਰਾ ਨਿਕਲਦਾ।
ਉਹ ਪੂਰਾ ਹੀ ਆ, ਥੋੜਾ ਜਿਹਾ ਠੰਡੀ ਰੇਸ ਘੱਟ ਦਿਆ ਕਰੋ। ਉਹ ਚੱਲ ਉਹ ਉਹ ਇੰਟਰਕੂਲਰ ਤੇਲ ਵਾਲਾ ਸੀ ਤੇ ਪਹਿਲਾਂ ਪਹਿਲਾਂ ਉਹ ਮਾੜਾ ਮੋਟਾ ਪਹਿਲਾਂ
ਠੰਡੀ ਤਾਂ ਯਾਰ ਮੈਂ ਤੋੜਦਾ ਹੀ ਨਹੀਂ। ਨਾ ਨਾ ਠੰਡੀ ਤਾਂ ਵੈਸੇ ਵੀ ਮੈਂ ਨਹੀਂ ਤੋ ਤੋੜਦਾ ਨਹੀਂ, ਕੋਈ ਮਾੜਾ ਮੋਟਾ ਹੋਇਆ ਹੋਵੇ ਕੀ ਕਹਿਣਾ ਕਦੇ। ਤੇ ਮੈਂ ਤਾਂ ਨਹੀਂ ਅੱਧਾ ਘੰਟਾ ਪਹਿਲਾਂ ਗੱਡੀ ਸਟਾਰਟ ਰੱਖਦਾ। ਲੋ ਵੀ ਤੇਲ ਤਾਂ ਕੱਢਤਾ।
ਮਗਲਾ ਵਾਲੀ ਬੜਾ ਪੂਰਾ ਨਿਕਲਿਆ।
ਚਲੋ ਬਣੇ ਰਹੋ ਵੀਡੀਓ ਦੇ ਨਾਲ, ਥੱਲੇ ਤਾਰ ਕੇ ਦਿਖਾਉਣੇ ਆ ਇਹਨੂੰ ਫਿਰ ਤੁਹਾਨੂੰ। ਲੋ ਵੀ ਲਾ ਲਈ ਆ ਗੱਡੀ ਥੱਲੇ, ਤੇਲ ਤਾਂ ਪਾਤਾ ਚ ਇੰਜਨ ਆਇਲ, ਤੇ ਹੁਣ ਇਹਦਾ ਈਅਰ ਵਾਲ ਸਾਫ਼ ਕਰਨ ਲੱਗੇ ਹੋਏ ਨੇ, ਉਹ ਜਾਮ ਹੋਇਆ ਪਿਆ। ਤੇ ਆਹ ਖੋਲ੍ਹਿਆ ਹੋਇਆ ਹੈਗਾ, ਇਹ ਹਾਫ ਖੁੱਲ੍ਹਦਾ ਗਾ, ਅੱਧਾ ਇਹਦੇ ਨਾਲ ਜੁੜਿਆ ਹੁੰਦਾ ਗਾ ਅੱਧਾ ਜਿਹੜਾ ਉਹ ਇੱਧਰ ਬਾਈ ਖੋਲ੍ਹਣ ਲੱਗੇ ਹੋਏ ਨੇ, ਉਹ ਨਵਾਂ ਹੀ ਪਊ ਕਹਿੰਦੇ।
ਬੋਲਟ ਖੋਲੇ ਆਪਾਂ ਨੂੰ ਯਾਰ ਤਾਂ
ਟੁੱਟੂਗਾ ਇਹ। ਆਹ ਗਾ ਈਅਰ ਵਾਲ, ਇਹ ਸਾਰਾ ਜਾਮ ਹੋਇਆ ਪਿਆ ਮਿੱਟ ਘੱਟੇ ਨਾਲ ਵਿੱਚ।
ਸਪਰੇਅ ਪਾ ਦੇ ਮਾਰ ਦੇ।
ਤੇ ਇਹ ਕੱਢਣਗੇ, ਜੇ ਤਾਂ ਸ਼ੇਪ ਨਿਕਲਦਾ ਤਾਂ ਇਹੀ ਪਾਵਾਂਗੇ ਸਾਫ਼ ਕਰਾ ਕੇ, ਨਹੀਂ ਫਿਰ ਆਪਾਂ ਨਵਾਂ ਪਾਵਾਂਗੇ ਤਿੰਨ ਚਾਰ ਹਜ਼ਾਰ ਦਾ ਨਵਾਂ ਇਹ ਦੇਖਦੇ ਹਾਂ। ਤੇ ਇੰਜਣ ਵਾਲਾ ਟਾਪਾ ਜਿਹਾ ਵੀ ਲਾਹ ਤਾ ਉੱਤੋਂ ਆਪਾਂ, ਆਹ ਪਿਆ ਗਾ, ਉਹ 'ਤੇ ਵੀ ਪਾਣੀ ਮਰਵਾਉਣ ਵਾਲਾ ਬਹੁਤ ਘੱਟਾ ਜੰਮਿਆ ਪਿਆ। ਇਹ 'ਤੇ ਵੀ ਪਾਣੀ ਮਰਵਾਉਣ ਵਾਲਾ ਹੀ ਆ ਹਨਾ, ਮਿੱਟ ਘੱਟਾ ਬਹੁਤ ਜੰਮਿਆ ਪਿਆ।
ਮੈਂ ਦੇਖਦਾ ਲੱਗ
ਲੋ ਵੀ ਆਹ ਪ੍ਰੋਜੈਕਟ ਖੋਲ੍ਹਿਆ ਗੱਡੀ ਦਾ, ਦੇਖ ਲਓ ਕਿਵੇਂ ਭਰਿਆ ਹੋਇਆ ਗੰਦ ਨਾਲ।
ਰਾਇ ਸਰ ਤੋਂ ਸੀ।
ਅੱਛਾ,
ਉਹਦਾ ਆਹੀ ਹਾਲ ਸੀ, ਖੋਲਿਆ ਨਹੀਂ ਸੀ, ਖੋਲ ਲਿਆ ਪਿਆਰ ਨਾਲ, ਖੋਲ ਲਿਆ, ਖੁੱਲ ਗਿਆ ਸਾਰਾ ਖੁੱਲਿਆ। ਜਦੋਂ ਜੀ ਮਿੱਟੀ ਕੱਢੀ ਆ ਨਾ, ਆਹ ਖੁਰਚ ਖੁਰਚ ਤੇ ਕੱਢ ਕੇ ਸੁੱਕੀ ਐ ਮਿੱਟੀ ਬੁੱਕ ਨਿਕਲਣੀ।
ਹੂੰ ਹਾਂ, ਅੱਛਾ ਜੀ। ਫਿਰ ਆਏਂ ਆ ਨਾ, ਬਾਰਾਂ ਤੇਰਾਂ ਸਾਲ ਹੋ ਗਏ, ਤੇਰਾ ਨਾਂ ਕੀ ਆ? ਹੁਣ ਇਹ ਚੀਜ਼ਾਂ ਇੰਨਾ ਤਾਂ ਇੰਨਾ ਤਾਂ ਫਿਰ ਦਿੱਕਤ ਦੇਣਗੀਆਂ ਹੀ।
ਇੱਕ ਹੀ ਖੁੱਲਿਆ ਸਾਰਾ ਸਾਲ ਸਹੀ ਖੁੱਲਿਆ।
ਹਾਂ ਹਾਂ, ਇੰਨਾ ਭਰਿਆ ਪਿਆ ਤੇ ਇੰਨਾ ਟਾਈਮ ਹੋ ਗਿਆ, ਫਿਰ ਹੁਣ ਇੰਨਾ ਤਾਂ ਭਰਦਾ ਹੀ ਆ। ਫਿਰ ਇਹ ਇੰਨੇ ਟਾਈਮ ਬਾਅਦ ਤਾਂ ਖੁੱਲ੍ਹਣਾ ਵੀ ਬਣਦਾ ਬਾਰਾਂ ਤੇਰਾਂ ਸਾਲ ਬਾਅਦ, ਕਿ ਨਹੀਂ? ਚੇਂਜ ਹੋਣਾ ਬਣਦਾ ਹੀ ਆ। ਲਓ ਜੀ, ਇਹਨੂੰ ਕਹਿੰਦੇ ਆ ਪੂਰਾ ਈਅਰ ਵਾਲ ਭਰਿਆ ਪਿਆ ਮਿੱਟ ਘੱਟੇ ਨਾਲ। ਇਹ ਗੱਡੀ ਦੇ ਨਾਲ ਦਾ ਜਦੋਂ ਦੀ ਗੱਡੀ ਏਜੰਸੀ ਚੋਂ ਨਿਕਲੀ ਆ, ਬਸ ਇਹ ਜਾਮ ਹੋ ਜੇ ਤਾਂ ਗੱਡੀ ਧੂੰਆਂ ਮਾਰਨ ਲੱਗ ਜਾਂਦੀ ਆ, ਪਿਕਅਪ ਘਟਾ ਜਾਂਦੀ ਆ, ਐਵਰੇਜ ਘਟਾ ਜਾਂਦੀ ਆ।
ਬਲੈਕ ਸਲੋ ਕਰ ਗਿਆ।
ਹਾਂ, ਅਤੇ ਹੁਣ ਆਪਾਂ ਇਹ ਨਵਾਂ ਪਵਾ ਰਹੇ ਹਾਂ, ਤਿੰਨ ਚਾਰ ਹਜ਼ਾਰ ਦਾ ਨਵਾਂ ਇਹ। ਇਹ ਤਾਂ ਤੋੜ ਕੇ ਕੱਢਣਾ ਪਿਆ ਹੈਗਾ, ਬਹੁਤ ਔਖਾ ਖੁੱਲ੍ਹਿਆ ਹੈਗਾ, ਨਟ ਵੀ ਟੁੱਟ ਗਏ। ਚਲੋ ਦੇਖਦੇ ਹਾਂ, ਹੁਣ ਨਵਾਂ ਪਾਉਣੇ ਆ, ਵਿੱਚ ਇੱਕ ਦੋ ਨਟ ਟੁੱਟੇ ਨੇ, ਉਹ ਵੀ ਕੱਢਣੇ ਆ। ਜੀ ਆਹ ਪਾਰਟ ਮੰਗਾਇਆ ਨਵਾਂ ਆਪਾਂ ਨੇ, ਐਮ ਆਰ ਪੀ ਇਹਦੀ ਬਿਆਲੀ ਸੌ ਸੱਠ ਰੁਪਏ ਆ। ਇਹਨੂੰ ਈਅਰ ਵਾਲ ਕਹਿ ਦਿੰਦੇ ਆ, ਈਅਰ ਇੱਕ ਈਅਰ ਇਹੋ ਜਿਹਾ ਕੁਛ ਕਹਿੰਦੇ ਆ ਇਹਨੂੰ। ਆਹ ਲੱਗਣਾ ਗੱਡੀ ਦੇ, ਐਮ ਆਰ ਪੀ ਦਿਖਾਉਣਾ, ਮਰੂਤੀ ਸੁਜ਼ੂਕੀ ਦਾ ਜੈਨੂਅਨ ਪਾਰਟ ਆ ਇਹ। ਐਮ ਆਰ ਪੀ ਬਿਆਲੀ ਸੌ ਸੱਠ ਰੁਪਏ। ਆਹ ਕੁਛ ਮੰਗਾਇਆ ਹੈਗਾ। ਇਹਦੀ ਨਟ ਟੁੱਟ ਗਏ ਸੀਗੇ ਕੱਢਣ ਲੱਗੇ, ਉਹ ਮੁੰਡਾ ਵੈਲਡਿੰਗ ਕਰਕੇ ਨਟ ਕੱਢ ਰਿਹਾ ਹੁਣ। ਆਹ ਆਹ ਮੁੰਡਾ ਗਾ, ਆਹ ਖਰਾਦ ਵਾਲਾ, ਇਹਨੂੰ ਬੁਲਾਇਆ ਗਾ। ਤਿੰਨੇ ਚਾਰ ਜਣੇ ਚਿੰਬੜੇ ਪਏ ਨੇ, ਮੈਨੂੰ ਕਹਿੰਦੇ ਸੀ ਕੱਲ੍ਹ ਨੂੰ ਗੱਡੀ ਲੈ ਜੀ। ਮੈਂ ਕਿਹਾ ਵੀਰ ਗੱਡੀ ਬਿਨਾਂ ਨਹੀਂ ਸਰਦਾ ਹੈਗਾ, ਮੈਨੂੰ ਮੇਰੀ ਗੱਡੀ ਕੰਪਲੀਟ ਕਰਕੇ ਦਿਓ। ਤਾਂ ਫਿਰ ਹੁਣ ਇਹਨਾਂ ਨੇ ਲਾਏ ਨੇ ਮੁੰਡੇ, ਚਿੰਬੜੇ ਹੋਏ ਨੇ, ਨਟ ਕੱਢੇ ਗਏ, ਬਸ ਫਿਰ ਨਾਲ ਦੀ ਨਾਲ ਇਹ ਕਸ ਹੋ ਜਾਣਾ ਗਾ। ਤੇ ਫਿਰ ਆਪਾਂ ਅਗਲਾ ਕੰਮ ਇਹਦਾ ਧੋ ਧੋਈਆ ਕਰਵਾ ਕੇ ਨਿਕਲਾਂਗੇ।
ਖੁੱਲ੍ਹ ਗਏ ਨਟ। ਇਹ ਕੱਸ ਕੇ ਨਾ ਚੰਗੀ ਤਰ੍ਹਾਂ ਪਹਿਲਾਂ ਹੁਣ ਆਪਣੀ ਗੱਡੀ ਦਾ ਮੂਹਰੋਂ ਸਾਰਾ ਧਵਾ ਦਿਓ ਵਿੱਚੋਂ।
ਸਣੀ ਓਏ।
ਲਓ ਜੀ, ਚੰਬੜੇ ਪਏ ਨੇ। ਟਾਈਮ ਤਾਂ ਤਕਰੀਬਨ ਪੌਣੇ ਸੱਤ ਹੋ ਚੱਲੇ ਨੇ। ਭੱਜਦੇ ਸੀ, ਮੈਂ ਕਿਹਾ ਐਂ ਤਾਂ ਨਹੀਂ ਭੱਜਣ ਦਿੰਦਾ। ਲਾਏ ਪਏ ਨੇ ਕੰਮ, ਨਿਬੇੜ ਕੇ ਹੀ ਜਾਣ ਦਊਂਗਾ। ਗੱਡੀ ਲੈ ਕੇ ਜਾਣੀ ਆ। ਮੈਂ ਕਿਹਾ ਕਹਿੰਦੇ ਸੀ ਕੱਲ੍ਹ ਨੂੰ ਦੇਵਾਂਗੇ ਅਤੇ ਦਿਖਾਉਣੇ ਆ ਤੁਹਾਨੂੰ। ਕੰਮ ਬਸ ਕੰਪਲੀਟ ਹੋ ਚੱਲਿਆ ਆਪਣਾ। ਲਓ ਵੀ, ਜਾਂਟਾ ਭੱਜਦਾ ਸੀ, ਮੈਂ ਕਿਹਾ ਭੱਜਣ ਤਾਂ ਨਹੀਂ ਦਿੰਦਾ। ਜਾਂਟਾ ਭੱਜਦਾ ਸੀ।
ਓਏ ਆਪਦੀ ਜਗ੍ਹਾ ਜਾਣ ਦੇਣਾ ਨਹੀਂ ਸੀ ਓਏ ਮੈਂ।
ਹੈਂ ਹੈਂ ਲਓ ਜੀ, ਆਹ ਲਾਇਆ ਨਵਾਂ ਆਪਾਂ ਨੇ ਈਅਰ ਬਾਲ, ਆਹ ਨਵਾਂ ਲਾਤਾ। ਅਤੇ ਮਿੱਟ ਘੱਟਾ ਬਹੁਤ ਜੰਮਿਆ ਹੋਇਆ ਗੱਡੀ 'ਤੇ। ਫੇਰ ਟੰਗ ਲਈ ਆ ਤਾਂ। ਹਾਂ, ਇਹ ਵੀ ਰੱਖਣੀਆਂ ਸੌਖੀਆਂ ਨਹੀਂ ਹੈਗੀਆਂ, ਜਦੋਂ ਖੁੱਲ੍ਹਦੀਆਂ ਨੇ ਤਾਂ ਬਾਰਾਂ ਪੰਦਰਾਂ ਹਜ਼ਾਰ ਨੂੰ ਇਕੱਠੇ ਹੀ ਥੁੱਕ ਲੱਗਦਾ। ਇਹ ਵੀ ਜਣੇ ਖਣੇ ਦੇ ਵੱਸ ਦਾ ਰੋਗ ਨਹੀਂ ਹੈਗਾ। ਇਕੱਲੀ ਸਿੰਪਲ ਸਰਵਿਸ ਕਰਾਉਣ ਆਇਆ ਸੀ, ਕੰਮ ਐਡਾ ਛਿੜ ਗਿਆ। ਬਿਆਲੀ ਸੌ ਸੱਠ ਰੁਪਈਆ ਐਮ ਆਰ ਪੀ ਆ ਈਜ਼ਰ ਬਾਲ ਦੀ ਜਿਹੜਾ ਪਵਾਇਆ ਗਾ। ਦੇਖੋ ਵਾਲੇ ਕਿੰਨੇ ਲਾਉਂਦੇ ਨੇ, ਪੂਰੀ ਐਮ ਐਮ ਆਰ ਪੀ ਲਾਉਂਦੇ ਆ ਜਾਂ ਮਾੜੇ ਮੋਟੇ ਲੈਸ ਕਰਦੇ ਆ। ਬਾਕੀ ਇਹਦੇ ਨਟ ਟੁੱਟ ਗਏ ਦੀ ਵਿੱਚ, ਖਰਾਦ ਵਾਲੇ ਤੋਂ ਕਢਵਾਏ ਨੇ ਉਹ। ਅਤੇ ਈਅਰ ਬਾਲ ਸਾਫ਼ ਕਰਨ ਦੀ, ਨਵੀਂ ਲਾਉਣ ਦੀ ਇਹਨਾਂ ਦੀ ਸਾਰੀ ਹਲੇ ਪੱਚੀ ਸੌ ਰੁਪਇਆ ਲੇਬਰ ਕਹਿੰਦੇ ਨੇ। ਅਤੇ ਬਾਕੀ ਉਹ ਦੇਖਦੇ ਹਾਂ, ਉਹ ਤਾਂ ਆਪਾਂ ਨਵਾਂ ਹੀ ਲਾਇਆ, ਸਾਫ਼ ਕਰਨ ਦੀ ਆ ਇੰਨੀ ਲੇਬਰ ਤਾਂ। ਦੇਖਦੇ ਹਾਂ ਕੀ ਬਣਦਾ ਜੁੜਦਾ, ਕਿੰਨਾ ਬਿੱਲ ਬਣਦਾ ਅੱਜ।
ਲਓ ਜੀ, ਕੰਮ ਹੋ ਚੱਲਿਆ ਆਪਣਾ। ਇੱਧਰ ਅਲਾਈਨਮੈਂਟ ਕਰਦੇ ਨੇ, ਅਲਾਈਨਮੈਂਟ ਕਰਾ ਲਈ ਹੈ ਗੱਡੀ ਦੀ ਆਪਾਂ ਤੇ ਬਾਈ ਤੋਂ ਹਵਾ ਚੈੱਕ ਕਰਾਉਣ ਲੱਗਿਆ, ਬਸ ਹਵਾ ਚੈੱਕ ਕਰਾ ਕੇ ਨਿਕਲਦੇ ਆ।
ਥੋੜੀ ਜਿਹੀ ਗੱਡੀ ਹੈ ਉੱਪਰ ਕਰੀ।
ਸਾਰਿਆਂ 'ਚ ਹੀ ਹਵਾ ਘੱਟ ਆ।
ਦੋ ਦੋ ਪੁਆਇੰਟ ਘੱਟ ਆ ਜੀ। ਉੱਤੇ ਹੀ ਪੈਪ ਨਹੀਂ ਪਹੁੰਚਦੀ ਗੱਡੀ ਜਾਂ ਤੇ ਉੱਤੇ ਕਰ ਦੋ ਥੋੜੀ ਜਿਹੀ।
ਲਓ ਵੀ ਬਾਈ ਕਹਿੰਦਾ ਪੈਪ ਨਹੀਂ ਪਹੁੰਚਦੀ ਪਿਛਲੇ ਟਾਇਰ ਕੋਲੇ, ਆਪਾਂ ਥੋੜੀ ਜਿਹੀ ਮੋਰ ਨੂੰ ਕਰ ਲਈਏ।
ਬਸ ਬਹੁਤ ਹੈ।
ਚਲੋ ਵੀਲ ਬੈਲੈਂਸ ਕਰਦੇ ਨੇ ਇੱਥੇ, ਅਲਾਈਨਮੈਂਟ ਵਗੈਰਾ ਇਹ ਕਰਾ ਲਈ ਆਪਾਂ ਨੇ ਤੇ ਹੁਣ ਆਪਾਂ ਨਿਕਲਦੇ ਹਾਂ। ਲਓ ਵੀ ਹੁਣ ਆਪਾਂ ਤੁਰਦੇ ਹਾਂ। ਵਾਹਿਗੁਰੂ ਜੀ। ਲਓ ਜੀ, ਇੱਥੋਂ ਕੰਮ ਹੁੰਦਾ ਆਪਣੀ ਗੱਡੀ ਦਾ, ਇੱਥੋਂ ਕੰਮ ਕਰਾਉਣੇ ਆ ਆਪਾਂ। ਚਲੋ ਹੁਣ ਚੱਲਦੇ ਹਾਂ। ਰੁਪਈਆ ਲੱਗ ਗਿਆ ਗਿਆਰਾਂ ਹਜ਼ਾਰ ਅੱਜ। ਆਇਆ ਸੀ ਸਿੰਪਲ ਸਰਵਿਸ ਕਰਾਉਣ ਤਿੰਨ ਚਾਰ ਹਜ਼ਾਰ ਦੀ, ਤੇ ਇਸ ਤਰ੍ਹਾਂ ਕੰਮ ਨਿਕਲੇ ਆਉਂਦੇ ਨੇ ਗੱਡੀਆਂ ਦੇ ਵੀ, ਪਤਾ ਹੀ ਨਹੀਂ ਲੱਗਦਾ।
ਲੋ ਵੀ ਆ ਗਏ ਘਰੇ ਆਪਾਂ। ਟਾਈਮ ਹੋ ਗਿਆ ਦਸ ਵੱਜ ਗਏ ਪੂਰੇ, ਨੌ ਵੱਜ ਕੇ ਛਪੰਜਾ ਪਚਵੰਜਾ ਮਿੰਟ ਹੋ ਗਏ ਆ। ਰੋਟੀ ਪਾਣੀ ਖਾਂਦੇ ਹਾਂ ਹੁਣ ਆਪਾਂ। ਲਾਈਟਾਂ ਬੰਦ ਕਰੀ ਪਏ ਨੇ ਮੰਮੀ ਹੋਰੇ ਤਾਂ। ਹਾਂਜੀ, ਕਰਵਾ ਲਿਆਂਦੀ ਆਪਾਂ ਗੱਡੀ ਦੀ ਸਰਵਿਸ। ਥੋੜ੍ਹਾ ਬਹੁਤਾ ਧੋ ਧੋਈਆ ਜਿਹਾ ਰਹਿ ਗਿਆ ਸੀ, ਹਨੇਰਾ ਹੋ ਚੱਲਿਆ ਸੀ, ਉਹ ਰਹਿ ਗਿਆ। ਉਹ ਦੇਖਦੇ ਹਾਂ ਆਪਾਂ ਇੱਕ ਅੱਧੇ ਦਿਨ 'ਚ, ਕੱਲ੍ਹ ਪਰਸੋਂ ਜਦੋਂ ਵੀ ਬਾਜ਼ਾਰ 'ਚ ਆਵਾਂਗੇ ਉਦੋਂ ਕਰਵਾ ਦਾਂਗੇ। ਅਤੇ ਚਲੋ ਠੀਕ ਹੈ ਜੀ, ਅੱਜ ਦਾ ਬਲੌਗ ਆਪਣਾ ਇੱਥੇ ਤੱਕ ਸੀ। ਅਤੇ ਜੇ ਆਪਣਾ ਬਲੌਗ ਬਲੌਗ ਵੀਡੀਓ ਵਧੀਆ ਲੱਗਦੀ ਆ ਤਾਂ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਅਤੇ ਆਪਣੇ ਚੈਨਲ ਨੂੰ ਵੀ ਸਬਸਕ੍ਰਾਈਬ ਜ਼ਰੂਰ ਕਰੋ, ਸਪੋਰਟ ਜ਼ਰੂਰ ਕਰਿਆ ਕਰੋ ਚੈਨਲ ਦੀ, ਸਪੋਰਟ ਦੀ ਜ਼ਰੂਰਤ ਆਪਾਂ ਨੂੰ। ਅਤੇ ਮਿਲਦੇ ਹਾਂ ਫਿਰ ਹੁਣ ਕਿਸੇ ਅਗਲੇ ਬਲੌਗ ਦੇ ਵਿੱਚ। ਧੰਨਵਾਦ ਜੀ।